ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਸਰਕਾਰਾਂ ਤੱਕ ਤੇ Punjab ਦੀ ਆਵਾਮ ਜਨਤਾ ਤੱਕ ਪਹੁੰਚਾਉਣੀ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਸਿਰਸਾ, ਬਾਕੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਲਦਪਾਲਮਾ ਟੋਲ ਪਲਾਜ਼ਾ ਦੇ ਉੱਤੇ ਜੋ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਰੋਸ ਪ੍ਰਦਰਸ਼ਨ ਇਹ ਹੈ ਕਿ ਜਿਸ ਦੇ ਵਿੱਚ ਮੋਦੀ ਦਾ, ਅਮਿਤ ਸ਼ਾਹ ਦਾ, ਖੱਟੜ ਦਾ ਔਰ ਬ੍ਰਿਜ ਦਾ ਜੋ ਮੰਤਰੀ ਹੈ, ਗ੍ਰਹਿ ਮੰਤਰੀ ਹੈ, ਇਹਨਾਂ ਦੇ ਅੱਜ ਪੁਤਲੇ ਫੂਕੇ ਜਾਣਗੇ। ਇੱਥੇ ਪੁਤਲੇ ਕਿਉਂ ਫੂਕੇ ਜਾ ਰਹੇ ਨੇ? ਉਹਨਾਂ ਦਾ ਕਾਰਨ ਇਹ ਹੈ ਕਿ ਜਦੋਂ ਪਿਛਲੇ ਸਮੇਂ ਦੇ ਵਿੱਚ ਤੇਰਾਂ ਮਹੀਨੇ ਸੰਘਰਸ਼ ਚੱਲਿਆ, ਕਿਸਾਨੀ ਸੰਘਰਸ਼ ਨੂੰ ਉੱਥੋਂ ਉਠਾਉਣ ਵਾਸਤੇ ਮੋਦੀ ਸਰਕਾਰ ਨੇ ਮੰਗਾਂ ਮੰਨੀਆਂ। ਮੰਗਾਂ ਮੰਨਣ ਤੋਂ ਬਾਅਦ ਜਦੋਂ ਕਿਸਾਨ ਘਰਾਂ ਨੂੰ ਆ ਗਿਆ, ਇਹਨਾਂ ਨੇ ਉਹਦਾ ਨੋਟੀਫਿਕੇਸ਼ਨ ਨਹੀਂ ਕੀਤਾ। ਸਰਕਾਰ ਨੂੰ ਵਾਰ ਦੀ ਵਾਰ ਇਹੋ ਗੱਲ ਕਹਿੰਦੇ ਰਹੇ ਕਿ ਸਾਡਾ ਨੋਟੀਫਿਕੇਸ਼ਨ ਕਰ ਦਿਓ। ਕਿਸਾਨ ਆਪਣੀਆਂ ਮੰਗਾਂ ਲੈ ਕੇ ਗਏ ਨੇ। ਜਿਹੜਾ ਇਹਨਾਂ ਨੇ ਕੰਮ ਚਾਲੂ ਕੀਤਾ ਸੀ, ਉਹਦੇ ਤੇ ਹੀ ਅਗਲੀ ਮੰਗ ਇੱਕ ਤਿਆਰ ਕੀਤੀ, ਜਿਹਦੇ ਕਿ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦਾ ਸਾਢੇ ਚੌਦਾਂ ਹਜ਼ਾਰ ਕਰੋੜ ਰੁਪਈਆ ਕਰਜ਼ਾ ਮਾਫ ਕੀਤਾ। ਔਰ ਕਿਸਾਨ ਵੀ ਆਪਣੀ ਮੰਗ ਲੈ ਕੇ ਗਏ ਸੀ ਉਦੋਂ ਕਿ ਸਾਡਾ ਤਾਂ ਸਾਢੇ ਪੰਜ ਲੱਖ ਕਰੋੜ ਰੁਪਈਆ ਹੈ, ਜਿਹੜਾ ਦੇਸ਼ ਨੂੰ ਅੰਨ ਦੇ ਰਿਹਾ ਹੈ, ਦੇਸ਼ ਦਾ ਅੰਨਦਾਤਾ ਹੈ, ਉਹਦਾ ਕਰਜ਼ਾ ਮਾਫ ਕਰਨਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਇਹ ਕਰਜ਼ਾ ਤੁਹਾਡੀਆਂ ਗਲਤ ਨੀਤੀਆਂ ਕਰਕੇ ਚੜਿਆ, ਕਿਉਂਕਿ ਤੁਸੀਂ ਕਿਸਾਨਾਂ ਨੂੰ ਸਵਾਮੀਨਾਥਨ ਰਿਪੋਰਟ ਅਨੁਸਾਰ ਭਾਅ ਨਹੀਂ ਦੇ ਰਹੇ। ਸੋ ਮੋਦੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਉਹ ਤੋਂ ਮੁੱਕਰਿਆ। ਕਿਸਾਨ ਦੁਬਾਰਾ ਸੰਘਰਸ਼ ਲਈ ਦਿੱਲੀ ਨੂੰ ਜਾ ਰਹੇ ਸੀ, ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸੀ, ਪਰ ਇਹਨਾਂ ਨੇ ਸ਼ੰਭੂ ਬੈਰੀਅਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਕੀਤਾ ਹੈ, ਉਹ ਬਹੁਤ ਮੰਦਭਾਗੀ ਗੱਲ ਹੈ। ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨਾ ਆਉਣ, ਇਹ ਟਰੈਕਟਰ ਜਿਹੜਾ ਕਿਸਾਨ ਦਾ ਇੱਕ ਸੰਦ ਵੀ ਹੈ, ਕਿਸਾਨ ਦਾ ਇੱਕ ਪੁੱਤਰ ਵੀ ਹੈ, ਕਿਸਾਨ ਇਹਦੇ ਤੋਂ ਕਮਾਉਂਦਾ ਹੈ, ਇਹਦੇ ਰਾਹੀਂ ਦੇਸ਼ ਦਾ ਅੰਨ ਭਰਦਾ ਹੈ। ਔਰ ਕਿਹੜਾ ਕਾਨੂੰਨ ਹੈ ਜਿਹਦੇ ਤੇ ਲਿਖਿਆ ਕਿ ਟਰੈਕਟਰ ਟਰਾਲੀ ਨੈਸ਼ਨਲ ਹਾਈਵੇ ਤੇ ਨਹੀਂ ਜਾ ਸਕਦੀ? ਕੀ ਇਹ ਮੋਦੀ ਸਰਕਾਰ ਨੇ ਆਪਣੇ ਘਰੋਂ ਸੜਕਾਂ ਬਣਾਈਆਂ ਨੇ, ਨੈਸ਼ਨਲ ਹਾਈਵੇ ਬਣਾਏ ਨੇ, ਜਾਂ ਖੱਟੜ ਸਰਕਾਰ ਨੇ ਆਪਣੇ ਬਾਪ ਦੀ ਕਮਾਈ ਦੇ ਵਿੱਚੋਂ ਬਣਾਏ ਨੇ? ਇਹ ਜਿਹੜੀਆਂ ਸੜਕਾਂ ਨੇ ਆਵਾਮ ਜਨਤਾ ਦੇ ਟੈਕਸਾਂ ਦੇ ਵਿੱਚੋਂ ਬਣਾਈਆਂ ਗਈਆਂ, ਜਿਸ ਕਰਕੇ ਅਸੀਂ ਕੂਚ ਕਰ ਰਹੇ ਸੀ, ਜਿਹਦੇ ਤੇ ਇਹਨਾਂ ਨੇ ਕਿਸਾਨਾਂ ਨੂੰ ਰੋਕਾਂ ਲਾ ਕੇ ਰੋਕਿਆ, ਕਿਸਾਨਾਂ ਤੇ ਤਸ਼ੱਦਦ ਕੀਤਾ, ਜਿਹਦੇ ਤੋਂ ਅੱਜ ਦੀ ਡੇਟ ਤੱਕ ਚਾਰ ਕਿਸਾਨ ਜਿਹੜੇ ਸ਼ਹੀਦ ਹੋਏ ਨੇ। ਉਹਨਾਂ ਦੇ ਵਾਸਤੇ ਮੰਗ ਲੈ ਕੇ ਚੱਲੇ ਆ ਕਿ ਜਿਨ੍ਹਾਂ ਨੇ ਖਨੌਰੀ ਬਾਰਡਰ ਤੇ ਸ਼ੁਭਕਰਨ ਦੇ ਸਿਰ 'ਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ, ਜਿਹਨੂੰ ਅੱਜ ਕਿਸਾਨੀ ਸੰਘਰਸ਼ ਤੇ ਕੀ ਆਮ ਜਨਤਾ ਕਹਿ ਰਹੀ ਹੈ ਕਿ ਸ਼ੁਭਕਰਨ ਸ਼ਹੀਦ ਹੋਇਆ ਹੈ, ਪਰ ਉਹਨਾਂ ਤੇ ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏ, ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਏ। ਤੇ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਇਹਨਾਂ ਨੂੰ ਦਿੱਲੀ ਦੇ ਵਿੱਚ ਇੱਕ ਜਿਸ ਜਗ੍ਹਾ ਤੇ ਜਾ ਰਹੇ ਨੇ ਉਸ ਜਗ੍ਹਾ ਤੇ ਜਾਣ ਦਾ ਹੁਕਮ ਦਿੱਤੇ ਜਾਣ, ਉਹ ਆਪਣੀਆਂ ਅੱਗੋਂ ਰੋਕਾਂ ਹਟਾਈਆਂ ਜਾਣ। ਜਿਸ ਦਿਨ ਰੋਕਾਂ ਹਟਾ ਦੇਣਗੇ, ਅਸੀਂ ਇਹਨਾਂ ਦੇ ਪੁਤਲੇ ਪਾੜਨੇ ਛੱਡ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਇਹ ਜੋ ਪ੍ਰਦਰਸ਼ਨ ਹੋ ਰਹੇ ਆ ਸਰਕਾਰ ਦੇ ਵਿਰੁੱਧ, ਇਹ ਜਿਹੜੀਆਂ ਪਿਛਲੇ ਕ- ਕ- ਕਿਸਾਨੀ ਅੰਦੋਲਨ ਦੇ ਵਿੱਚ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਆ, ਉਹ ਸਰਕਾਰ ਕੋਲੋਂ ਲਾਗੂ ਕਰਵਾਉਣ ਵਾਸਤੇ ਜਿਹੜੇ ਫੇਰ ਉਹ ਕਿਸਾਨਾਂ ਨੂੰ ਧਰਨੇ ਮੁਜ਼ਾਹਰੇ ਦੇਣੇ ਪੈ ਰਹੇ ਆ, ਅੰਦੋਲਨ ਕਰਨੇ ਪੈ ਰਹੇ ਆ। ਸਰਕਾਰ ਨੇ ਸਾਰੀਆਂ ਇਹ ਜਿਹੜੀਆਂ ਮੰਗਾਂ ਸੀ, ਇਹ ਮੰਨੀਆਂ ਹੋਈਆਂ ਸੀ, ਜਿਸ ਤੋਂ ਸਰਕਾਰ ਭੱਜ ਰਹੀ ਆ। ਤੇ ਤੇਰਾਂ ਤਰੀਕ ਦਾ ਜਿਹੜਾ ਸਾਡਾ ਦਿੱਲੀ ਕੂਚ ਦਾ ਫੈਸਲਾ ਸੀ, ਜਦੋਂ ਸਰਕਾਰ ਅ, ਕਿਸਾਨ ਜਿਹੜੇ ਆ ਉਹ ਹਰਿਆਣੇ ਦੇ ਬਾਰਡਰ ਤੇ ਪਹੁੰਚੇ ਤੇ ਉੱਥੇ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਵਾਸਤੇ, ਸਾਰਿਆਂ ਨੂੰ ਪਤਾ ਕਿ ਵੱਡੇ ਵੱਡੇ ਬੈਰੀਕੇਡ ਕੀਤੇ ਤੇ ਕਿਸਾਨਾਂ ਤੇ ਬਹੁਤ ਤਸ਼ੱਦਦ ਜਿਹੜਾ ਉਹ ਤੇਰਾਂ ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ ਉਹ ਢਾਇਆ ਜਾ ਰਿਹਾ, ਜਿਹਦੇ ਵਿੱਚ ਜਿਹੜੇ ਸਾਡੇ ਚਾਰ ਪੰਜ ਕਿਸਾਨ ਜਿਹੜੇ ਆ ਉਹ ਸ਼ਹੀਦ ਹੋ ਚੁੱਕੇ ਆ ਤੇ ਇੱਕ ਮੁੰਡਾ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਨੌਜਵਾਨ ਸਾਡਾ, ਉਹਨੂੰ ਸਿੱਧੀ ਗੋਲੀ ਮਾਰ ਕੇ ਇਹਨਾਂ ਨੇ ਤੇ ਸ਼ਹੀਦ ਕੀਤਾ ਆ। ਤੇ ਉਸ ਦਿਨ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਆ ਬਹੁਤ ਸਾਰੇ ਕਿਸਾਨ ਇਹਨਾਂ ਨੇ ਅੰਨ੍ਹੇਵਾਹ ਤਸ਼ੱਦਦ ਕਰਕੇ ਤੇ ਜ਼ਖਮੀ ਕੀਤੇ। ਸਿੱਧੀਆਂ ਗੋਲੀਆਂ ਪ੍ਰਸ਼ਾਸਨ ਵੱਲੋਂ ਉਸ ਦਿਨ ਚਲਾਈਆਂ ਗਈਆਂ ਤੇ ਅਸੀਂ ਇਸ ਕਰਕੇ ਇਨਸਾਫ ਦੀ ਮੰਗ ਕਰਦੇ ਹੋਏ ਤੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਜਿਹੜਾ ਆ ਉਹ ਰੋਸ ਮੁਜ਼ਾਹਰੇ ਸੈਂਟਰ ਸਰਕਾਰ ਦੇ ਤੇ ਹਰਿਆਣਾ ਖਿਲਾਫ, ਹਰਿਆਣਾ ਸਰਕਾਰ ਦੇ ਖਿਲਾਫ ਜਿਹੜੇ ਆ ਉਹ ਕਰ ਰਹੇ ਆ। ਇਹਦੇ ਵਿੱਚ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਜੋ ਵੀ ਉਹਨਾਂ ਨੇ ਪੰਜਾਬ ਦੀ ਹੱਦ ਦੇ ਵਿੱਚ ਲਗਭਗ ਅੱਧਾ ਕਿਲੋਮੀਟਰ ਅੰਦਰ ਆਣ ਕੇ ਕਿਸਾਨਾਂ ਤੇ ਤਸ਼ੱਦਦ ਕੀਤਾ, ਟਰੈਕਟਰ ਭੰਨੇ ਕਿਸਾਨਾਂ ਦੇ, ਦਵਾਈਆਂ ਵਾਲੇ ਜਿਹੜੇ ਕੈਂਪ ਆ ਉਹ ਉਜਾੜੇ ਤੇ ਕਿਸਾਨਾਂ ਨੂੰ ਬੋਰੀਆਂ 'ਚ ਪਾ ਕੇ ਜਿਹੜਾ ਉਹ ਚੁੱਕ ਕੇ ਲੈ ਗਏ ਆ ਤੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ, ਉਹਦੇ ਲਈ Punjab ਸਰਕਾਰ ਨੂੰ ਚਾਹੀਦਾ ਆ ਵੀ ਇਹਨਾਂ ਦੇ ਉੱਪਰ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕਰੇ, ਸਖਤ ਤੋਂ ਸਖਤ ਪਰਚੇ ਦਰਜ ਹੋਣੇ ਚਾਹੀਦੇ ਆ ਹਰਿਆਣਾ ਦੇ ਡੀਸੀ ਦੇ ਉੱਪਰ। ਹਰਿਆਣਾ ਦੇ ਜਿਹੜਾ ਇਹਦਾ ਜ਼ਿਲ੍ਹੇ ਦਾ ਡੀਸੀ ਆ, ਉਹਦੀ ਜ਼ਿੰਮੇਵਾਰੀ ਤੈਅ ਬਣਦੀ ਆ ਵੀ ਉਸਨੇ ਸਰਕਾਰ ਦੇ ਕਹਿਣ ਦੇ ਉੱਤੇ ਜਿਹੜਾ ਇਹ ਕੰਮ ਕੀਤਾ, ਬੀਜੇਪੀ ਸਰਕਾਰ ਦੇ ਕਹਿਣ ਦੇ ਉੱਤੇ। ਇਸ ਕਰਕੇ ਅਸੀਂ ਰੋਸ ਦੇ ਵਿੱਚ ਅੱਜ ਜਿਹੜਾ ਉਹ ਸਰਕਾਰ ਦਾ ਪੁਤਲਾ ਫੂਕਣ ਜਾ ਰਹੇ ਆ ਤੇ ਇੱਥੇ ਟੋਲ ਪਲਾਜ਼ਾ ਜਿਹੜਾ ਉਹ ਕੁਝ ਸਮੇਂ ਲਈ ਬੰਦ ਕੀਤਾ ਜਾਏਗਾ ਜੀ।